ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਆ ਤੁਸੀਂ ਨੇ ਜਿਹੜੀਆਂ ਆਪਣੀਆਂ ਛੇ ਪੋਹ ਤੋਂ ਦਾਸਤਾਨ ਏ ਸਰਹਿੰਦ ਆਪਾਂ ਸਟਾਰਟ ਕੀਤੀ ਆ, ਵੀਡੀਓ ਦਾ ਉਪਰਾਲਾ ਸਟਾਰਟ ਕੀਤਾ, ਤਾਂ ਉਹ ਤੁਸੀਂ ਜ਼ਰੂਰ ਵੇਖਿਆ ਹੋਊਗਾ। ਅੱਜ ਆਪਾਂ ਲਗਾਤਾਰ ਛੇ, ਸੱਤ, ਅੱਠ, ਨੌਂ ਪੋਹ ਦੀ ਵੀਡੀਓ ਪਾਉਣ ਤੋਂ ਬਾਅਦ ਦਸ ਪੋਹ ਦੇ ਇਤਿਹਾਸ ਦੀ ਜਿਹੜੀ ਆਪਾਂ ਗੱਲ ਕਰਾਂਗੇ। ਨੌਂ ਪੋਹ ਤੱਕ ਦਾ ਇਤਿਹਾਸ ਤੁਸੀਂ ਪਹਿਲਾਂ ਵੇਖ ਲਿਆ ਹੋਵੇਗਾ ਆਪਣੀਆਂ ਵੀਡੀਓ ਰਾਹੀਂ, ਕਿਵੇਂ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ, ਚਮਕੌਰ ਦੀ ਗੜ੍ਹੀ, ਗੰਗੂ ਦੀ ਬੇਈਮਾਨੀ, ਮਾਛੀਵਾੜੇ ਦੇ ਜੰਗਲਾਂ ਦਾ ਤੇ ਬੀਬੀ ਮੁਮਤਾਜ਼, ਬੀਬੀ ਸਰਨ ਕੌਰ, ਭਾਈ ਤਰਲੋਕਾ ਤੇ ਭਾਈ ਰਾਮੇ ਦਾ ਜਿਹੜਾ ਵਰਣਨ ਦੱਸਿਆ ਗਿਆ ਹੈ। ਹੁਣ ਦਸ ਪੋਹ ਦਾ ਦਿਨ ਚੜ੍ਹਿਆ ਹੈ। ਨਾਲ ਹੀ ਦੱਸ ਦਈਏ, ਗੁਰੂ ਗੋਬਿੰਦ ਸਿੰਘ ਜੀ ਤਰਲੋਕੇ ਤੇ ਰਾਮੇ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਭਾਈ ਤਰਲੋਕ ਸਿੰਘ ਤੇ ਭਾਈ ਰਾਮ ਸਿੰਘ ਦੇ ਨਾਮ ਨਾਲ ਵੱਖਰੀ ਪਹਿਚਾਣ ਦੇ ਦਿੰਦੇ ਹਨ। ਇੱਧਰ ਨਜ਼ਰਬੰਦ ਕੀਤੀ ਮਾਤਾ ਗੁਜਰੀ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਬੱਚਿਆਂ ਨੂੰ ਸਰਹੰਦ ਲਿਜਾ ਰਹੇ ਨੇ। ਸਰਹੰਦ ਤੋਂ ਬਾਹਰ ਰੁਕਦੇ ਨੇ, ਜਿੱਥੇ ਗੁਰਦੁਆਰਾ ਰੱਥ ਸਾਹਿਬ ਬਣਿਆ ਹੋਇਆ ਫਤਿਹਗੜ੍ਹ ਸਾਹਿਬ ਸਥਿਤ ਹੈ। ਇੱਥੋਂ ਸੂਬਾ ਸਰਹੰਦ ਨੂੰ ਖਬਰ ਪਹੁੰਚਾਈ ਜਾਂਦੀ ਹੈ ਤੇ ਸੂਬਾ ਹੁਕਮ ਦਿੰਦਾ ਹੈ ਕਿ ਇਹਨਾਂ ਨਾਲ ਬਦਸਲੂਕੀ ਕਰਕੇ ਤੇ ਬਿਨਾਂ ਕੋਈ ਕੱਪੜਾ ਦਿੱਤੇ ਠੰਡੇ ਬੁਰਜ ਵਿਖੇ ਕੈਦ ਕੀਤਾ ਜਾਵੇ। ਠੰਡਾ ਬੁਰਜ ਅਕਸਰ ਗਰਮੀਆਂ ਵਿੱਚ ਠੰਡਾ ਰਹਿੰਦਾ ਸੀ, ਕਿਉਂਕਿ ਉਸ ਦੇ ਨਾਲ ਹੀ ਭਾਵ ਠੰਡੇ ਬੁਰਜ ਇੱਕ ਸਾਈਡ ਖਾਈ ਸੀ ਤੇ ਦੂਸਰੀ ਸਾਈਡ ਜਿਹੜੀ ਉਹ ਨਦੀ ਵਗਦੀ ਸੀ। ਉਸ ਟਾਈਮ ਝੀਲ ਬਣਾ ਕੇ ਜਮ੍ਹਾਂ ਕੀਤਾ ਹੋਇਆ ਸੀ, ਭਾਵ ਹੰਸਲਾ ਨਦੀ ਕਹਿ ਦਿੰਦੇ ਆ ਮੈਨੂੰ ਲੱਗਦਾ। ਹਾਂਜੀ, ਹੰਸਲਾ ਨਦੀ ਹੈ, ਜੇ ਕੋਈ ਗਲਤੀ ਹੋਏ ਤਾਂ ਮਾਫ ਕਰ ਦਿਓ। ਜਿੱਥੋਂ ਤੱਕ ਮੇਰਾ ਖਿਆਲ ਆ ਉੱਥੇ ਤੱਕ ਹੰਸਲਾ ਨਦੀ ਦਾ ਜ਼ਿਕਰ ਹੀ ਆ, ਕਿਉਂਕਿ ਜਦੋਂ ਪਾਣੀ ਦੇ ਉੱਪਰ ਦੀ ਹਵਾ ਲੰਘਦੀ ਹੈ ਤਾਂ ਉਹ ਠੰ ਠੰਡੀ ਹੋ ਕੇ ਲੱਗਦੀ ਆ ਆ ਕੇ ਜੇ ਕੋਈ ਵੀ ਇਨਸਾਨ ਆ। ਉਸ ਦਿਨ ਇੰਨੀ ਠੰਡ 'ਚ, ਪੋਹ ਦੇ ਮਹੀਨੇ 'ਚ ਤੁਸੀਂ ਐਂ ਲਾ ਲਓ ਵੀ ਉੱਪਰੋਂ ਠੰਡਾ ਬੁਰਜ ਤੇ ਮਾਤਾ ਜੀ ਅਤੇ ਸਾਹਿਬਜ਼ਾਦੇ ਭੁੱਖੇ ਪਏ ਸਨ। ਮਾਤਾ ਜੀ ਦੇ ਸੱਜੇ ਅਤੇ ਖੱਬੇ ਦੋਨੇ ਸਾਹਿਬਜ਼ਾਦੇ ਸੁੱਤੇ ਪਏ ਨੇ। ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਆਪਣੇ ਦਾਦੇ ਦੇ ਕਿੱਸੇ ਅਤੇ ਪਾਠ ਸੁਣਾਉਂਦੇ ਹਨ ਅਤੇ ਨਾਲ ਹੀ ਕੀਰਤਨ ਸੋਹਲੇ ਦਾ ਉਚਾਰਨ ਕਰਦੇ ਹਨ ਅਤੇ ਬੱਚਿਆਂ ਨੂੰ ਹੌਸਲਾ ਤੇ ਇਰਾਦੇ ਬੁਲੰਦ ਕਰਦੇ ਰਹੇ। ਇਸੇ ਰਾਤ ਮੋਤੀ ਮਹਿਰਾ, ਜੋ ਕਿ ਸਿੱਖ ਧਰਮ ਦਾ ਜੋ ਕਿ ਸਿੱਖ ਧਰਮ ਦਾ ਸ਼ਰਧਾਲੂ ਹੈ, ਉਹ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦਾ ਹੈ। ਇਤਿਹਾਸਕਾਰ ਲਿਖਦੇ ਨੇ ਕਿ ਇੱਕ ਵਾਰ ਦੁੱਧ ਛਕਾਇਆ ਜਾਂਦਾ, ਪਰ ਨਹੀਂ, ਦੂਸਰੇ ਦਿਨ ਵੀ ਦੁੱਧ ਛਕਾਇਆ ਗਿਆ ਤੇ ਦੂਸਰੇ ਦਿਨ ਛਕਾਇਆ ਗਿਆ ਦੁੱਧ ਭਾਈ ਸਾਹਿਬ ਵੱਲੋਂ। ਬਾਅਦ ਵਿੱਚ ਇਹਨਾਂ ਨੂੰ ਪਰਿਵਾਰ ਸਮੇਤ ਜਿਹੜਾ ਕੋਹਲੂ ਪੀੜ ਦਿੱਤਾ ਗਿਆ ਸੀਗਾ ਭਾਈ ਸਾਹਿਬ ਨੂੰ।
ਪਰ ਮੋਤੀ ਮਹਿਰਾ ਵੀ ਗੁਰੂ ਦਾ ਸੇਵਕ ਸੀ ਤੇ ਦਸ ਪੋਹ ਦੀ ਰਾਤ ਠੰਡੇ ਬੁਰਜ ਵਿੱਚ ਬਤੀਤ ਹੋਈ। ਤੇ ਉਧਰ ਬਾਕ ਦੇ ਅਨੁਸਾਰ ਮਾਸੀ ਬਾੜੇ ਦੇ ਜੰਗਲ ਵਿੱਚ ਗੁਰੂ ਸਾਹਿਬ ਨੂੰ ਤਿੰਨ ਸਿੰਘ ਮਿਲਦੇ ਹਨ। ਇਸ ਤੋਂ ਅੱਗੇ ਦਾ ਇਤਿਹਾਸ ਗਨੀ ਖਾਂ ਅਤੇ ਮਨੀ ਖਾਂ ਦਾ ਵਰਣਨ ਅੱਗੇ ਆਵੇਗਾ। ਉੱਚ ਦਾ ਪੀਰ ਬਣ ਕੇ ਗੁਰੂ ਸਾਹਿਬ ਰਾਏ ਕੱਲੇ ਨੂੰ ਮਿਲਦੇ ਹਨ। ਇਸ ਤੋਂ ਬਾਅਦ ਗਿਆਰਾਂ ਤੇ ਬਾਰਾਂ ਪੋਹ ਦੀਆਂ ਦਾਸਤਾਨ ਅੱਗੇ ਦੱਸਾਂਗੇ ਜੀ। ਹੋਈਆਂ ਗਲਤੀਆਂ ਦੀ ਮਾਫੀ ਚਾਹੁੰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਜਿਹੜਾ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਆਪਦੇ ਰਿਸ਼ਤੇਦਾਰਾਂ, ਭੈਣ ਭਰਾਵਾਂ ਤੱਕ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਤਾਂ ਜੋ ਇਹ ਪੋਹ ਦੇ ਮਹੀਨੇ ਆਪਾਂ ਜਾਂ ਜਿਹੜਾ ਆਪਣਾ ਕ੍ਰਿਸਮਸ ਹੁੰਦਾ ਜਾਂ ਕੁਛ ਹੋਰ ਹੁੰਦਾ, ਇਸ ਇਹਨਾਂ ਦੂਸਰੀਆਂ ਰੀਤੀ ਰਿਵਾਜ਼ਾਂ ਵੱਲ ਨਾ ਭੱਜੀਏ। ਇਸ ਮਹੀਨੇ ਘਰੇ ਦੇ ਜਿਹੜੇ ਪਕਵਾਨ ਨੇ ਉਹ ਵੀ ਸਿੰਪਲ ਦਾਲ ਰੋਟੀ ਦਾ ਹੀ ਰੱਖੀਏ। ਹੋਰ ਕੋਈ ਵੀ ਆਈਟਮ ਘਰ 'ਤੇ ਤਿਆਰ ਨਾ ਕਰੀਏ, ਨਾ ਹੀ ਮਠਿਆਈਆਂ ਲੈ ਕੇ ਆਈਏ, ਕਿਉਂਕਿ ਸਾਡੀ ਸਿੱਖ ਕੌਮ ਦਾ ਸਭ ਤੋਂ ਵੱਧ ਸ਼ਹਾਦਤ ਭਰਿਆ, ਵੱਡੀਆਂ ਸ਼ਹਾਦਤਾਂ ਦਾ ਮਹੀਨਾ ਹੈ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅੱਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।